ਅਧਰੰਗ ਧਰੰਗ ਧਾਰਨਾ, ਨਿਰ ਆਸਰਿਆਂ ਨੂੰ ਆਸਰਾ ਦੇਣ ਵਾਲਾ ਵਾਹਿਗੁਰੂ ਜੀ। ਨਿਰਧਨੰਗ ਨਾ ਨਿਰਧਨੰਗ ਨਾ ਧਨ ਨਾਮ ਨਰਹਰਾ, ਕਿ ਉਹ ਪਾਰ ਬ੍ਰਹਮ ਪਰਮੇਸ਼ਵਰ ਜਿਹੜਾ ਗਰੀਬਾਂ ਨੂੰ ਬਖਸ਼ਿਸ਼ ਕਰਦਾ ਹੈ, ਗਰੀਬ ਵਾਸਤੇ ਪਰਮਾਤਮਾ ਦਾ ਨਾਮ ਹੀ ਸਭ ਕੁਝ ਹੈ। ਹੁਣ ਇੱਥੇ ਦੋ ਗੱਲਾਂ ਨੇ, ਇੱਕ ਹੈ ਸੰਸਾਰ ਦਾ ਧਨ, ਇੱਕ ਹੈ ਕਰਤਾਰ ਦੇ ਨਾਮ ਦਾ ਧਨ। ਉਂਝ ਵੈਸੇ ਸੱਚੀ ਗੱਲ ਹੈ ਜੀ, ਅਸੀਂ ਗੱਲ ਕਰ ਰਹੇ ਸੀ ਬੈਠੇ ਭਾਈ ਸਾਹਿਬ ਨਾਲ, ਬਿਰਤੀ ਵਿੱਚ ਫਰਕ ਆ ਜਾਣਾ ਵਾਹਿਗੁਰੂ ਮਿਹਰ ਕਰੇ ਤੇ ਤਾਂ ਹੈ। ਤੁਸੀਂ ਦੇਖੋ ਜਦੋਂ ਫਲ ਟਾਹਣੀ ਨੂੰ ਲੱਗਦਾ ਹੈ, ਬਿਲਕੁਲ ਟਾਹਣੀ ਨਾਲ ਜੁੜਿਆ ਰਹਿੰਦਾ ਹੈ, ਕੱਚਾ ਹੈ, ਖੱਟਾ ਮਿੱਠਾ ਹੁੰਦਾ ਹੈ, ਤੇ ਜਦੋਂ ਉਹ ਵੀ ਰਸ ਨਾਲ ਭਰ ਜਾਂਦਾ ਹੈ ਨਾ, ਟਾਹਣੀ ਦੀ ਪਕੜ ਨੂੰ ਆਪਣੇ ਆਪ ਹੀ ਛੱਡ ਜਾਂਦਾ ਹੈ। ਉਹਦਾ ਇੱਕ ਸੁਭਾਅ ਹੈ, ਪੱਤਾ ਹੈ, ਹਰੇ ਨੇ, ਇਸ ਵਕਤ ਰੁੱਖਾਂ ਦੀਆਂ ਟਾਹਣੀਆਂ ਨਾਲ ਨੇ, ਜਦੋਂ ਇਹਨਾਂ ਨੇ ਵੀ ਛੱਡਣ ਤੇ ਆਉਣਾ, ਪੀਲਾਪਣ ਆ ਜਾਂਦਾ ਹੈ। ਦੁਨੀਆ ਦੀ ਕੋਈ ਚੀਜ਼ ਜਦੋਂ ਪੱਕਦੀ ਹੈ ਤੇ ਕੁਦਰਤੀ ਤੌਰ ਤੇ ਸੱਚ ਇਹ ਉਹ ਆਪਣੇ ਆਪ ਤੋਂ ਪਿਛਾਂ ਹਟੀ ਜਾਂਦੀ ਹੈ, ਉਸ ਤੰਦਾਂ ਤੋਂ ਛੁੱਟੀ ਜਾਂਦੀ ਹੈ। ਕੇਵਲ ਸਾਡੇ ਵਰਗਿਆਂ ਦਾ ਮਨੁੱਖੀ ਮਨ ਹੈ ਕਿ ਸੱਚੀ ਮੁੱਚੀ ਚਿੱਟੇ ਹੋ ਗਿਆ। ਪਿਆਰ ਪਿਆਰਿਓ, ਅੰਦਰ ਦੀ ਪਕੜ ਉਸੇ ਤਰ੍ਹਾਂ ਬਣੀ ਹੋਈ, ਅੰਦਰ ਛੁੱਟਣ ਨੂੰ ਤਿਆਰ ਨਹੀਂ। ਕੱਲਾ ਧਨ ਨਹੀਂ, ਗੁਰੂ ਸਾਹਿਬ ਨੇ ਤੇ ਇੱਥੋਂ ਤੱਕ ਸ਼ਬਦ ਵਰਤਿਆ ਹੈ, ਪੁੰਡਰ ਕੇਸ ਕੁਸਮ ਤੇ ਧੌਲੇ ਸਪਤ ਪਤਾਲ ਕੀ ਬਾਣੀ। ਕੇਸ ਦੁੱਧ ਵਰਗੇ ਚਿੱਟੇ ਹੋ ਗਏ। ਮੈਂ ਫਿਰ ਬੇਨਤੀ ਕਰਾਂਗਾ, ਬਿਰਤੀ ਚੇਂਜ ਹੋ ਜਾਣਾ ਆਹ ਤਾਂ ਨੇਚਰ ਦਾ ਕੁਦਰਤ, ਕਾਦਰ ਨੇ ਕੁਦਰਤ ਦਾ ਕਾਨੂੰਨ ਇਹੋ ਜਿਹਾ ਬਣਾਇਆ, ਐਸਤਾ ਐਸਤਾ ਅਸੀਂ ਸਾਰਿਆਂ ਢਲਣਾ। ਮਹਾਰਾਜ ਕਹਿੰਦੇ ਨੇ ਕੇਸ ਦੁੱਧ ਵਰਗੇ ਚਿੱਟੇ ਨੇ, ਬੋਲਦਾ ਸਤਵੇਂ ਆਕਾਸ਼ ਚੋਂ ਅੰਦਰੋਂ ਆਵਾਜ਼ ਨਿਕਲਦੀ ਹੈ, ਅੱਖਾਂ ਨਾਲ ਦਿਸਦਾ ਕੋਈ ਨਹੀਂ। ਮੰਜੇ ਤੇ ਪਿਆ ਹੋਇਆ ਵੀ ਸਰੀਰ ਬਿਲਕੁਲ ਖੀਣ ਹੋ ਗਿਆ ਹੈ, ਅੰਦਰ ਪਿਆ ਹੋਇਆ ਅਜੇ ਵੀ ਸੁਰਤ ਨਾਲ ਕਾਮ ਦੀ ਮਧਾਣੀ ਰਿੜਕੀ ਜਾਂਦਾ ਹੈ। ਪੁੰਡਰ ਕੇਸ ਕੁਸਮ ਤੇ ਧੌਲੇ ਸਪਤ ਪਤਾਲ ਕੀ ਬਾਣੀ, ਲੋਚਨ ਸ਼ਰਮੈ ਬਲ ਬੁੱਧ ਨਾਠੀ ਤਾਂ ਕਾਮ ਪਵਸ ਮਾਧਾਣੀ। ਅੰਧੇ ਕਾਮਨਾ ਦੀ ਜਿਹੜੀ ਮਧਾਣੀ ਹੈ ਉਹ ਦਿਨ ਰਾਤ ਫਿਰੀ ਜਾਂਦੀ ਹੈ। ਮੈਂ ਆਪ ਨੂੰ ਬੇਨਤੀ ਕਰਾਂਗਾ, ਇੱਕ ਪੱਖ ਹੈ ਦੁਨਿਆਵੀ ਧਨ ਦਾ। ਆਪ ਸਭ ਨੂੰ ਪਤਾ ਹੈ ਕਿ ਸਤਿਗੁਰਾਂ ਨੇ ਇਹ ਦਾਤ ਗੁਰਸਿੱਖਾਂ ਨੂੰ ਬਖਸ਼ੀ ਹੈ, ਕਿਉਂਕਿ ਗੁਰਬਾਣੀ ਵਿੱਚ ਦੋ ਦੋਨੋਂ ਪੱਖ ਨੇ। ਮਾਇਆ ਦੀ ਸੁਚੱਜਤਾ ਢੰਗ ਨਾਲ ਵਰਤਨ ਨਾਲ ਬਖਸ਼ੀਸ਼ ਵੀ ਹੈ ਤੇ ਮਾਇਆ ਦੇ ਹੰਕਾਰ ਵਿੱਚ ਡੁੱਬ ਜਾਣਾ ਇਹ ਤਬਾਹੀ ਵੀ ਹੈ। ਪਰ ਜ਼ਿਆਦਾਤਰ ਜਿਹੜੀ ਚੀਜ਼ ਪ੍ਰਭਾਵਿਤ ਕਰਦੀ ਹੈ, ਇਹ ਤੇ ਸਤਿਗੁਰਾਂ ਨੇ, ਮੈਂ ਸਿਰਫ ਨਾਮ ਧਨ ਤੋਂ ਗੱਲ ਸ਼ੁਰੂ ਕਰਾਂਗਾ ਕਿ ਨਰ ਹਰ ਦਾ ਜਿਹੜਾ ਨਾਮ ਹੈ ਉਹ ਸੱਚੀ ਮੁੱਚੀ ਗਰੀਬ ਨੂੰ ਅਮੀਰ ਬਣਾ ਦਿੰਦਾ ਹੈ, ਉਹਨੇ ਆਸਰਿਆਂ ਨੂੰ ਆਸਰਾ ਦਿੰਦਾ। ਪਹਿਲਾਂ ਇੱਕ ਪੱਖ ਅਸੀਂ ਹੋਰ ਲੈ ਲਈ, ਜੋ ਮਰਜ਼ੀ ਕਹੀ ਜਾਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਸੱਤ ਹੈ, ਆਤ ਸੈਲ ਨੀਚ ਘਰ ਹੋਏ। ਗੁਰੂ ਨਾਨਕ ਸਾਹਿਬ ਜੀ, ਆਤ, ਆਤ ਦਾ ਲਫ਼ਜ਼ੀ ਅਰਥ ਹੈ ਜੀ ਮਾਇਆ, ਸੈਲ ਦਾ ਇਹ ਕੁਝ ਟੀਕਾਕਾਰਾਂ ਨੇ ਅਰਥ ਕੀਤੇ ਨੇ, ਜਿਹਦੇ ਕੋਲ ਪੈਸਾ ਹੈ ਉਹ ਨੀਚ ਬਿਰਤੀ ਵਾਲਾ ਵੀ ਪੈਸੇ ਨਾਲ ਸੈਲ, ਪਰ ਸੈਲ ਦਾ ਅਰਥ ਪਹਾੜ। ਆਤ ਸੈਲ ਨੀਚ ਕਰ ਹੋਏ, ਜੇ ਪਹਾੜਾਂ ਜਿੱਡੇ ਖਜ਼ਾਨੇ ਨੀਚ ਬਿਰਤੀ ਵਾਲੇ ਦੇ ਕੋਲ ਹੋਣ ਨਾ, ਜਿੰਨਾ ਮਰਜ਼ੀ ਉਹ ਭ੍ਰਸ਼ਟਿਆ ਹੋਵੇ, ਜਿੰਨਾ ਮਰਜ਼ੀ ਉਹਨੂੰ ਸ਼ੈ, ਸਾਰੇ ਕਹਿਣ ਬੜਾ ਭੈੜਾ ਬੜਾ ਭੈੜਾ, ਪਰ ਗੁਰੂ ਸਾਹਿਬ ਕਹਿੰਦੇ ਨੇ ਉਸ ਪੈਸੇ ਦੀ ਤਾਕਤ ਇੰਨੀ ਹੈ ਕਿ ਉਸ ਨੀਚ ਬੰਦੇ ਦੇ ਘਰ ਵਿੱਚ ਅਮੀਰ ਵੀ ਜਾ ਕੇ ਝੁਕਦਾ ਪਿਆ ਤੇ ਗਰੀਬ ਵੀ ਜਾ ਕੇ ਝੁਕਦਾ ਹੈ। ਆਤ ਸੈਲ ਨੀਚ ਕਰ ਹੋਏ, ਆਤ ਦੇਖ ਨਿਵੈ ਜਿਸ ਦੋਏ, ਦੋਏ ਦਰ ਤੇ ਅਮੀਰ ਤੇ ਗਰੀਬ। ਉਹਨੂੰ ਇਉਂ ਲੈ ਲਓ, ਗਿਰਹਾਂ ਸੇਤੀ ਮਾਲ ਧਨ ਕੀੜੀ ਤੁਲ ਨਾ ਹੋਵਣੀ, ਇੰਨਾ ਪੈਸਾ। ਆਤ ਸੈਲ ਨੀਚ ਕਰ ਹੋਏ, ਆਤ ਦੇਖ ਨਿਵੈ ਜਿਸ ਦੋਏ। ਇੱਕ ਗੱਲ ਹੋਰ ਕਹੀ, ਕਹਿੰਦੇ ਨੇ ਪੈਸਾ ਐਸਾ ਹੈ ਕਮਲੇ ਲੋਕਾਂ ਨੂੰ ਵਿਦਵਾਨਾਂ ਦੀ ਕਤਾਰ ਵਿੱਚ ਖੜਿਆਂ ਕਰ ਦਿੰਦਾ ਹੈ। ਪੈਸਾ ਯਾਦ ਰੱਖੋ, ਸੁਰਤ ਨਹੀਂ। ਆਤ ਹੋਏ ਤਾਂ ਮੁਗਧ ਸਿਆਣਾ, ਜੇ ਬੰਦੇ ਕੋਲ ਪੈਸਾ ਹੈ ਤੇ ਮੂਰਖ ਬੰਦਾ ਜਿਹੋ ਜਿਹੀ ਮਰਜ਼ੀ ਮਾਰੀ ਜਾ ਗੱਲਾਂ, ਲੋਕੀ ਜੀ ਜੀ ਹਾਂਜੀ ਹਾਂਜੀ ਜੀ ਜੀ ਵਾਹ ਵਾਹ ਕਿਆ ਬਾਤ, ਹਾਲਾਂ ਪਤਾ ਹੁੰਦਾ ਬੰਦਾ ਗੱਲ ਧੇਲੇ ਦੀ ਨਹੀਂ ਕਰਦਾ ਪਿਆ, ਪਰ ਪੈਸੇ ਦੀ ਖੇਡ ਹੈ ਨਾ। ਗੁਰੂ ਇਹ ਗੁਰੂ ਨਾਨਕ ਸਾਹਿਬ ਦੇ ਬਚਨ ਨੇ। ਆਤ ਸੈਲ ਨੀਚ ਕਰ ਹੋਏ, ਆਤ ਦੇਖ ਨਿਵੈ ਜਿਸ ਦੋਏ, ਆਤ ਹੋਏ ਤਾਂ ਮੁਗਧ ਸਿਆਣਾ। ਪੈਸਾ ਹੋਵੇ ਤੇ ਮੂਰਖ ਵੀ ਸਿਆਣਾ ਬਣ ਜਾਂਦਾ ਹੈ। ਮਹਾਰਾਜ ਕਹਿੰਦੇ ਭਗਤ ਬਿਖੂਨਾ ਜਗ ਬੋਰਾਨਾ, ਲੋਕ ਤੈਨੂੰ ਸਿਆਣਾ ਕਹਿਣ, ਜੇ ਤੇਰੇ ਕੋਲ ਵਾਹਿਗੁਰੂ ਜੀ ਦੀ ਭਗਤੀ ਨੇ ਨਾ, ਦੁਨੀਆ ਦੀ ਦੌਲਤ ਲੈ ਕੇ ਵੀ ਤੂੰ ਝੱਲੇ ਦਾ ਝੱਲਾ ਹੀ ਰਹਿਣਾ। ਇੱਕ ਬਚਨ ਹੋਰ ਅਸੀਂ ਲੈ ਲਈਏ, ਇਹ ਪ੍ਰਭਾਵ ਕਿੰਨਾ ਕੁ ਚੀਜ਼ ਪਾਉਂਦੀ ਹੈ। ਭਗਤ ਕਬੀਰ ਸਾਹਿਬ ਦਾ ਮੈਂ ਇੱਕ ਪੱਖ ਜੇ ਲੈ ਰਿਹਾ ਜੀ ਸਿਰਫ, ਉਹ ਹੈ ਦੁਨੀਆ ਦਾ ਧਨ, ਜਿਸ ਕੋਲ ਹੀ ਉਹਨੂੰ ਅਸੀਂ ਗਰੀਬ ਕਹਿੰਦੇ ਹਾਂ, ਪਰ ਗੁਰਮਤਿ ਨੇ ਗਰੀਬੀ ਤੇ ਅਮੀਰੀ ਦੇ ਅਰਥ ਕੁਝ ਹੋਰ ਕੀਤੇ। ਉਂਝ ਸਤਿਗੁਰਾਂ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਹੈ, ਧੰਨ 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 ਕੋ ਭਾਖੀਐ। ਬਚਿੱਤਰ ਨਾਟਕ ਚ ਦੋ ਤੁਕਾਂ ਨੇ, ਧੰਨ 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 ਕੋ ਭਾਖੀਐ ਜਾ ਕਾ ਜਗਤ ਗੁਲਾਮ। ਮਹਾਰਾਜ ਦੇ ਦੇਖੋ ਸ਼ਬਦ, ਇਹ ਅਰਥ ਸੁਣਿਓ। ਧੰਨ, ਇਹਦਾ ਧੰਨ ਦਰ ਤੇ ਸ਼ਾਬਾਸ਼, ਧੰਨ ਧੰਨ ਕਰੋ। ਧੰਨ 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 ਕੋ ਭਾਖੀਐ, ਅਰ ਸਮਝ ਗਏ ਜੀ ਕਿ ਪੈਸੇ ਨੂੰ ਧੰਨ ਧੰਨ ਕਹੋ, ਇੱਥੇ ਰੱਬ ਨੂੰ ਕਿਹੜਾ ਧੰਨ ਧੰਨ ਕਹਿੰਦਾ? ਮਾਰੇ ਕਹਿੰਦੇ ਧੰਨ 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 ਕੋ ਭਾਖੀਐ ਜਾ ਕਾ ਜਗਤ ਗੁਲਾਮ, ਨਿਰਖਤ ਜੋ ਸਭੈ ਫਿਰੈ ਸਭ ਚਲ ਕਰਤ ਸਲਾਮ। ਜਿਹਦੇ ਵਿੱਚ ਸਾਰਿਆਂ ਦੀ ਨਜ਼ਰ ਟਿਕੀ ਏ, ਜਿਸ ਘਰ ਵਿੱਚ ਹੈ ਭੈਣਾਂ ਦੀ, ਭਰਾਵਾਂ ਦੀ, ਛੋਟੇ ਵੱਡਿਆਂ ਦੀ, ਸਭ ਦੀ ਨਜ਼ਰ। ਕਹਿਣ ਲੱਗੋ ਚੰਗਾ ਭਲਾ ਕਰ ਬੈਠਾ ਹੁੰਦਾ, ਲੋਕੀ ਉੱਠ ਕੇ ਉਹਦੀ ਡਿਊਟੀ ਜਾ ਕੇ ਸਲਾਮਾਂ ਪਏ ਕਰਦੇ ਨੇ। ਫਿਰ ਕਹਿੰਦੇ ਧੰਨ ਤਾਂ ਨਹੀਂ ਕਹੋ ਉਹਨੂੰ। ਮਹਾਰਾਜ ਜੀ ਨੇ ਇੱਕ ਹੋਰ ਕਿਹਾ, ਧਨ ਅਰ ਭੂਮ ਪੁਰਾਤਨ ਬਹਿਰਾ। ਕਹਿੰਦੇ ਪੈਸੇ ਦਾ ਤੇ ਦੌਲਤ ਦਾ ਬਹੁਤ ਪੁਰਾਣਾ ਵੈਰ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਜਿਸ ਬੰਦੇ ਕੋਲ ਦੌਲਤ ਹੈ, ਵਾਹਿਗੁਰੂ ਮਿਹਰ ਕਰੇ, ਮਾਇਆ ਦੀ ਤਾਕਤ, ਪੈਸੇ ਦੀ ਤਾਕਤ ਉਸ ਅਵੈੜੇ ਘੋੜੇ ਦੀ ਤਰ੍ਹਾਂ ਹੈ ਜਿਹਦੀਆਂ ਲਗਾਮਾਂ ਵੀ ਕੋਈ ਨਹੀਂ।
ਜਿਹਨੂੰ ਵਾਲਾਂ ਤੋਂ ਪਕੜ ਕੇ ਕਾਬੂ ਕਰਨਾ ਪੈਂਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਇੱਕ ਪੱਖ ਸਿਰਫ ਥੋੜ੍ਹਾ ਜਿਹਾ ਲੈ ਕੇ, ਦੁਨੀਆ ਦਾ ਧਨ ਸੱਚੀ ਮੁੱਚੀ, ਦੂਜੇ ਪਾਸੇ ਨਾਮ ਦਾ ਧਨ ਹੈ। ਭਾਵੇਂ ਮੈਂ ਕੱਲ੍ਹ ਵੀ ਪੜ੍ਹਿਆ ਸੀ ਵੀ ਗਰੀਬਾਂ ਨੂੰ ਧਨ ਦਿੰਦਾ ਹੈ, ਪਰ ਫਿਰ ਵੀ ਕਈ ਵੀ ਮਨ ਚ ਆਉਂਦਾ ਸੀ, ਕੱਲ੍ਹ ਤਰਕ ਨਹੀਂ ਸੀ, ਕਬੀਰ ਸਾਹਿਬ ਦੇ ਘਰ ਤਾਂ ਪ੍ਰਸ਼ਾਦਾ ਨਹੀਂ ਸੀ ਪੱਕ ਰਿਹਾ। ਰਵਿਦਾਸ ਸਾਹਿਬ ਭਗਤ ਜੀ ਮਹਾਰਾਜ ਇਹ ਜੋੜੇ ਗੰਢ ਰਹੇ ਸਨ, ਭਗਤ ਸੈਨ ਜੀ ਲੋਕਾਂ ਦੀ ਮਾਲਿਸ਼ ਕਰ ਰਹੇ ਆ। ਉੱਥੇ ਫਿਰ ਸੁਰਤ ਦੀ ਆ ਕੇ ਗੱਲ ਆਉਂਦੀ ਏ ਕਿ ਜਿਸ ਬੰਦੇ ਕੋਲ ਪ੍ਰਮਾਤਮਾ ਦਾ ਨਾਮ ਧਨ ਹੈ, ਗੁਰੂ ਤੇ ਪ੍ਰਮਾਤਮਾ ਦੀ ਨਜ਼ਰ ਵਿੱਚ ਸਭ ਤੋਂ ਵੱਧ ਉਹਦੀ ਕੀਮਤ ਹੈ। ਇੱਕ ਸ਼ਬਦ ਹੈ, ਨਿਰਧਨ ਆਦਰ ਕੋਈ ਨਾ ਦੇ। ਗਰੀਬ ਬੰਦੇ ਨੂੰ ਕੋਈ ਸਨਮਾਨ ਨਹੀਂ ਦਿੰਦਾ, ਪਰ ਆਪਾਂ ਨੈਗੇਟਿਵ ਨਹੀਂ ਸੋਚਣਾ। ਮੇਰੇ ਗੁਰੂ ਨਾਨਕ ਸਾਹਿਬ ਦਾ ਘਰ ਹੈ, ਇਹ ਗਰੀਬ ਨਿਵਾਜ ਹੈ, ਨਿਮਰਤਾ ਵਿੱਚ ਰਹਿਣ ਵਾਲਾ ਨਿਵਾਜਦਾ ਹੈ। ਜਿਸ ਦਾ ਕੁਛ ਵੀ ਨਹੀਂ, ਜੇ ਉਹਦੇ ਅੰਦਰ ਹਿਰਦੇ 'ਚ ਪ੍ਰੇਮ ਪੈਦਾ ਹੋ ਜਾਏ, ਉਸ ਪ੍ਰੇਮ ਦੀ ਕੀਮਤ ਦੁਨੀਆ ਦੇ ਕਿਸੇ ਖਜ਼ਾਨੇ ਨਾਲ ਵੀ ਨਹੀਂ ਪੈ ਸਕਦੀ। ਨਿਰਧਨ ਆਦਰ ਕੋਈ ਨਾ ਦੇ, ਅਰਥ ਸਮਝ ਗਏ ਜੀ ਕਿ ਗਰੀਬ ਬੰਦੇ ਨੂੰ ਕੋਈ ਆਦਰ ਨਹੀਂ ਦਿੰਦਾ, ਸਨਮਾਨ ਨਹੀਂ ਦਿੰਦਾ। ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਗਰੀਬ ਬੰਦਾ ਜਿੰਨਾ ਮਰਜ਼ੀ ਯਤਨ ਕਰ ਲੈ, ਅਮੀਰ ਨੂੰ ਖੁਸ਼ ਕਰ ਲਈ, ਵਿਚਾਰਾ ਸ਼ਬਦਾਵਲੀ ਵਰਤੇ, ਆਪਣੇ ਵੱਲੋਂ ਦਿਹਾੜੀ ਕਰਕੇ ਗਿਫਟ ਵੀ ਦੇ ਆਵੇ। ਕਹਿਣ ਲੱਗੇ ਅਮੀਰ ਬੰਦੇ ਦਾ ਅੰਦਰ ਇੰਨਾ ਕੁ ਪੱਥਰ ਹੋ ਜਾਂਦਾ ਹੈ, ਉਹ ਗਰੀਬ ਦੀ ਪਰਵਾਹ ਵੀ ਕੋਈ ਨਹੀਂ ਕਰਦਾ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਹ ਚਿੱਤ ਨਾ ਧਰੈ, ਜੋ ਨਿਰਧਨ ਸਰਧਨ ਕੈ ਜਾਏ। ਗਰੀਬ ਬੰਦਾ ਅਮੀਰ ਦੇ ਘਰ ਚਲਾ ਗਿਆ, ਆਗੇ ਬੈਠਾ ਪੀਠ ਫਿਰਾਏ, ਅਮੀਰ ਨੇ ਪਿੱਠ ਕਰ ਲਈ। ਪਰ ਦੂਜੇ ਪਾਸੇ ਜੋ ਸਰਧਨ ਨਿਰਧਨ ਕੈ ਜਾਏ, ਉਹੀ ਅਮੀਰ ਬੰਦਾ ਗਰੀਬ ਦੇ ਘਰ ਚਲਾ ਗਿਆ, ਗਰੀਬ ਨੂੰ ਤੇ ਬਿਠਾਉਣ ਨੂੰ ਥਾਂ ਨਹੀਂ ਮਿਲਦੀ। ਜੋ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ, ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਉਸ ਦੀ ਸ਼ਕਤੀ ਨੂੰ ਕੋਈ ਮੇਟ ਸਕਦਾ? ਹੁਣ ਸਾਰੀ ਗੱਲ ਕਰਕੇ ਤੇ ਦੁਨੀਆ ਦੇ ਧਨ ਦੀ ਕੀਤੀ ਵੀ ਨਿਰਧਨ ਨੂੰ ਸਨਮਾਨ ਨਹੀਂ, ਅਮੀਰ ਬੰਦਾ ਪਰਵਾਹ ਨਹੀਂ ਕਰਦਾ। ਅੱਗੇ ਸਤਿਗੁਰੂ ਕਹਿੰਦੇ ਨੇ, ਕਹੈ ਕਬੀਰ ਨਿਰਧਨ ਹੈ ਸੋਈ। ਕਹਿੰਦੇ ਕੌਣ ਹੈ ਕਬੀਰ ਗਰੀਬ ਦੁਨੀਆ 'ਚ, ਕੰਗਾਲ ਕੌਣ ਹੈ? ਕਹੈ ਕਬੀਰ ਨਿਰਧਨ ਹੈ ਸੋਈ, ਜਾਂ ਕੈ ਹਿਰਦੈ ਨਾਮ ਨਾ ਹੋਈ। ਜਿਸ ਬੰਦੇ ਦੇ ਅੰਦਰ ਸਤਿਨਾਮ ਵਾਹਿਗੁਰੂ ਨਹੀਂ ਟਿਕਿਆ, ਸੱਚ ਜਾਣਿਓ ਉਦੋਂ ਵੱਡਾ ਕੰਗਾਲ ਦੁਨੀਆ ਤੇ ਬੰਦਾ ਕੋਈ ਨਹੀਂ। ਇੱਕ ਹੋਰ ਬੇਨਤੀ, ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ, ਮਲਾਰ ਕੀ ਵਾਰ ਚ ਹੈ ਜੀ। ਸੱਚੀ ਲੋ ਆਮ ਤੌਰ ਤੇ ਮਨ ਇਹੀ ਕਹਿੰਦਾ ਹੈ, ਇੰਨਾ ਕੁ ਸੈੱਟ ਹੋ ਗਏ, ਉਦੋਂ ਬਾਅਦ ਕੋਈ ਪਰਵਾਹ ਨਹੀਂ। ਸੱਚੀ ਮੁੱਚੀ ਬੜੇ ਸਾਲਾਂ ਦਾ ਕਹਿੰਦਾ ਪਿਆ, ਪਰ ਨਹੀਂ ਨਹੀਂ ਆਪਾਂ ਕਹਿੰਦੇ ਹਾਂ ਇੱਜ਼ਤ ਉਹਦੀ ਜਿਹਦੇ ਕੋਲ ਚਾਰ ਪੈਸੇ ਨੇ, ਕੋਈ ਸ਼ੱਕ ਨਹੀਂ। ਭਗਤ ਸਾਹਿਬ ਨੇ ਵੀ ਕਿਹਾ ਕਿ ਗ੍ਰਹਿ ਸ਼ੋਭਾ ਜਾਂ ਕੇਰੇ ਨਾਹੇ, ਆਵਤ ਪਈਆ ਖੂਦੇ ਜਾਹੇ। ਕਬੀਰ ਸਾਹਿਬ ਕਹਿੰਦੇ ਜਿਹਦੇ ਘਰ ਪੈਸੇ ਕੋਈ ਨਹੀਂ, ਉਹਦੇ ਘਰ ਤਾਂ ਰੋਟੀ ਖਵਾਉਣ ਵਾਸਤੇ ਵੀ ਰਾਸ਼ਨ ਨਹੀਂ ਹੁੰਦਾ। ਪਰ ਆਮ ਤੌਰ ਤੇ ਅਸੀਂ ਕਹਿੰਦੇ ਇੱਜ਼ਤ ਤਾਂ ਮਾਨ ਤਾਂ ਜੇ ਪੈਸਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸ਼ਰਮ ਧਰਮ ਦੋਇ ਨਾਨਕਾ ਜੇ ਧਨ ਪੱਲੇ ਪਾਏ। ਇਹਦੇ ਅਰਥ ਵਿਦਵਾਨਾਂ ਨੇ ਦੋ ਤਰੀਕਿਆਂ ਨਾਲ ਕੀਤੇ। ਇੱਕ ਤਾਂ ਅਰਥ ਇਹ ਨੇ, ਬੰਦੇ ਕਹਿੰਦੇ ਆ ਚਾਰ ਪੈਸੇ ਹੋਣ ਤੇ ਇੱਜ਼ਤ ਹੈ। ਇਹਦਾ ਧਨ ਦਾ ਅਰਥ ਕਰ ਦਿੱਤਾ ਇਹ ਸੰਸਾਰੀ ਧਨ। ਸਰਮ ਧਰਮ ਦੋਇ ਨਾਨਕਾ ਜੇ ਧਨ ਪੱਲੇ ਪਾਏ, ਜੇ ਬੰਦੇ ਕੋਲ ਧਨ ਹੈ ਤੇ ਇੱਜ਼ਤ ਪਰਦਾ ਹੈ। ਪਰ ਅਸਲ ਜੇ ਇਹਦੇ ਅਰਥ ਇਉਂ ਕਰੀਏ ਕਿ ਸ਼ਰਮ ਧਰਮ ਪੈਸੇ ਨਾਲ ਨਹੀਂ ਮਿਲਣੀ, ਸ਼ਰਮ ਧਰਮ ਤਾਂ ਹੈ ਜੇ ਵਾਹਿਗੁਰੂ ਜੀ ਦਾ ਨਾਮ ਪੱਲੇ ਹੈ ਤਾਂ। ਇਹ ਦੋ ਤਾਂ ਨੇ, ਸ਼ਰਮ ਧਰਮ ਦੋਇ ਨਾਨਕਾ ਜੇ ਧਨ ਪੱਲੇ ਪਾਏ, ਸੋ ਧਰਮ ਮਿੱਤਰ ਨਾ ਕਾਢੀਐ ਜਿਤ ਸਿਰ ਚੋਟਾਂ ਖਾਏ। ਜਿਸ ਪੈਸੇ ਕਰਕੇ ਥਾਂ ਥਾਂ ਤੇ ਸੱਟਾਂ ਵੱਜਦੀਆਂ ਨੇ, ਉਹ ਮਿੱਤਰ ਕਾਹਦਾ? ਹੁਣ ਅਗਲੇ ਬਚਨ, ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ। ਫਕੀਰ ਦਾ ਅਰਥ ਕੰਗਾਲ। ਜਿਸ ਬੰਦੇ ਕੋਲ ਸਿਰਫ ਦੁਨੀਆ ਦੀ ਦੌਲਤ ਹੈ, ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਰੀ ਗੀਰ। ਜਿਹਦੇ ਹਿਰਦੇ ਵਿੱਚ ਸਤਨਾਮ ਵਾਹਿਗੁਰੂ ਵਸ ਜਾ ਪਿਆਰਿਓ, ਸੱਚ ਵੇ ਉਦੂੰ ਵੱਡਾ ਗੁਣਾਂ ਦੀ ਖਾਨ ਕੌਣ ਹੈ? ਮੈਂ ਇੱਕ ਬੇਨਤੀ ਕਰਾਂਗਾ, ਚਲੋ ਇੱਕ ਉਦਾਹਰਨ ਲੈ ਲੈਂਦੇ ਹਾਂ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਛੇਵੇਂ ਸਤਿਗੁਰੂ, ਜਿੱਥੇ ਉਹ ਦੋ ਖੜਕਧਾਰੀ ਨੇ, ਮੀਰੀ ਪੀਰੀ ਦੇ ਦਾਤਾ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਹਾਰੇ ਨੇ, ਜਿਨ੍ਹਾਂ ਦੀ ਅਰਦਾਸ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੀ, ਜਿਨ੍ਹਾਂ ਦਾ ਨਾਮ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਰੱਖਿਆ, ਜਿਨ੍ਹਾਂ ਨੂੰ ਗੁਰਮੁਖੀ ਦੀ ਤਾਲੀਮ ਤੇ ਗੁਰਬਾਣੀ ਦਾ ਪਾਠ ਵੀ ਜਪਜੀ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਨੇ ਸ਼ੁਰੂ ਕਰਾਇਆ, ਜਿਨ੍ਹਾਂ ਯਾਦ 'ਚ ਆਪਾਂ ਬੈਠੇ, ਜਿੱਥੇ ਉਹਨਾਂ ਦੀਆਂ ਜੰਗਾਂ ਨੇ ਉੱਥੇ ਪਿਆਰ ਭਰੀਆਂ ਬੜੀਆਂ ਘਟਨਾਵਾਂ ਨੇ। ਸਤਿਗੁਰੂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਵੀ ਆਪਣੇ ਮੁਬਾਰਕ ਚਰਨ ਪਾਏ ਆ। ਇੱਥੇ ਸਠਿਆਲਾ ਪਿੰਡ ਹੈ ਨੇੜੇ, ਜਿਹੜੇ ਉਸ ਇਲਾਕੇ ਦੇ ਨੇ। ਸਠਿਆਲੇ ਤੋਂ ਥੋੜੀ ਦੋ ਕੋ ਦੂਰ ਇੱਕ ਪਿੰਡ ਹੈ ਬੁਤਾਲਾ। ਆਮ ਇਤਿਹਾਸਾਂ ਵਿੱਚ ਇਹਦਾ ਜ਼ਿਕਰ ਨਹੀਂ। ਇੱਥੇ ਗੁਰਦੁਆਰਾ ਬਣਾਇਆ ਸੀ ਬਾਬਾ ਸਵਾਇਆ ਸਿੰਘ ਜੀ। ਸ਼ਾਇਦ ਬਾਬਾ ਸਵਾਇਆ ਸਿੰਘ ਜੀ ਦਾ ਆਪ ਨਾਮ ਜਾਣਦੇ ਹੋ, ਜਿਹੜੇ ਸ਼ਬੀਲ ਲਾਉਂਦੇ ਸਨ। ਕਿਉਂਕਿ ਮੈਂ ਖੇਦ ਨਾਲ ਇਹ ਗੱਲ ਕਹਿ ਰਿਹਾ ਕਿ ਸਾਡੇ ਸਿੱਖਾਂ 'ਚ ਮੈਨੂੰ ਪਤਾ ਹੈ ਸੰਤ ਸ਼ਬਦ, ਬਾਬਾ ਸ਼ਬਦ, ਗਿਆਨੀ ਸ਼ਬਦ, ਇਹਦੇ ਥੱਲੇ ਰੱਜ ਕੇ ਘੋਰ ਪਾਪ ਵੀ ਹੋਇਆ ਤੇ ਹੋ ਰਿਹਾ, ਪਰ ਹੱਥ ਜੋੜ ਕੇ ਬੇਨਤੀ, ਕਮਾਈ ਵਾਲੇ ਪਹਿਲਾਂ ਵੀ ਸੀ, ਅੱਜ ਵੀ ਹਨ ਤੇ ਰਹਿੰਦੀ ਦੁਨੀਆ ਤੱਕ ਰਹਿਣਗੇ। ਕੋਈ ਜ਼ਰੂਰੀ ਨਹੀਂ ਸਾਡੇ ਦੇ ਉੱਤੇ ਸਟੇਜੀ ਸ਼ੇਰ ਹੋਣ। ਰੂਹਾਨੀਅਤ ਦਾ ਸੰਬੰਧ ਬੋਲਣ ਨਾਲ ਕਿੰਨਾ ਕੁ ਜੀ? ਕਈ ਖਾਮੋਸ਼ ਆਏ ਜਿਨ੍ਹਾਂ ਕੋਲ ਅੰਦਰ ਦਾ ਅਨੁਭਵ ਸੀ। ਸਿੱਖਾਂ 'ਚ ਜ਼ਿਆਦਾਤਰ ਉਹ ਬੋਲੇ ਹੀ ਕੋਈ ਨਹੀਂ। ਜਿਨ੍ਹਾਂ ਕੋਲ ਅਨੁਭਵ ਨਹੀਂ ਸੀ, ਉਹਨਾਂ ਨੇ ਬੋਲ ਬੋਲ ਕੇ ਕੌਮ ਚੀਰ ਕੇ ਰੱਖ ਦਿੱਤੀ। ਜਿਨ੍ਹਾਂ ਕੋਲ ਅਨੁਭਵ ਸੀ, ਉਹ ਕਿੱਥੇ ਬੋਲੇ ਜੀ? ਮੈਂ ਆਮ ਸਾਧੂਆਂ ਦੀ ਗੱਲ ਕਰ ਰਿਹਾ ਹਾਂ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਬਾਬਾ ਬਕਾਲਾ ਸਾਹਿਬ ਲਿਖੇ ਨੇ, ਭਾਵਾਂ ਕਿ ਬਾਬਾ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦੇ ਵੇਲੇ ਨਾ ਪਿਆ।
ਇੱਕ ਬੱਚਾ ਹੈ, ਚੜ੍ਹਦੀ ਜਵਾਨੀ ਉਹਦੀ, ਉਹਦੇ ਬਾਪ ਦੀ ਮੌਤ ਹੋ ਚੁੱਕੀ ਹੈ, ਮਾਂ ਹੈ, ਉਹ ਵਾਹੀ ਕਰਕੇ ਆਪਣਾ ਗੁਜ਼ਾਰਾ ਕਰਦਾ। ਫਿਰ ਯਾਦ ਰੱਖੋ, ਵਿਸ਼ੇ ਤੋਂ ਦੂਰ ਨਹੀਂ ਜਾਣਾ ਕਿ ਜਿਹਦਾ ਕੋਈ ਸਾਈਂ ਨਹੀਂ ਉਹਦਾ ਸਾਈਂ ਨਾਮ ਬਣ ਜਾਂਦਾ ਹੈ, ਜਿਹਦਾ ਕੋਈ ਆਸਰਾ ਨਹੀਂ ਉਹਦਾ ਆਸਰਾ ਨਾਮ ਬਣ ਜਾਂਦਾ ਹੈ। ਜਿਸ ਬੰਦੇ ਦੀ ਕਿਤੇ ਇੱਜ਼ਤ ਨਹੀਂ, ਸੱਚ ਇਹ ਨਾਮ ਉਹਦੀ ਇੱਜ਼ਤ ਬਣ ਜਾਂਦਾ ਹੈ। ਜਿਸ ਬੰਦੇ ਕੋਲ ਬਿਲਕੁਲ ਕੋਈ ਤਾਕਤ ਨਹੀਂ, ਨਾਮ ਉਹਦੇ ਵਿੱਚ ਤਾਕਤ ਭਰ ਦਿੰਦਾ ਹੈ। ਉਹ ਬੱਚਾ ਖੂਹ ਸੀ ਬੰਦ ਆਪਣਾ ਪਿਆ, ਗਿੜ ਨਹੀਂ ਸੀ ਰਿਹਾ, ਉੱਥੇ ਬੈਠਾ ਤੇ ਕੀ ਹੋਇਆ, ਬਾਬਾ ਬਕਾਲਾ ਸਾਹਿਬ ਵੱਲੋਂ ਚਾਰ ਪੰਜ ਸਰੀਰ ਤੁਰੇ ਆ ਰਹੇ ਆ। ਇੱਕ ਸੱਜਣ ਮੂੰਹ ਤੋਂ ਬਾਣੀ ਪੜ੍ਹ ਰਿਹਾ, ਦੂਜੇ ਉਹਦੇ ਥੋੜਾ ਜਿਹਾ ਪਿੱਛੇ ਚੱਲ ਕੇ ਬਾਣੀ ਸੁਣ ਰਹੇ ਆ। ਛੋਟੀ ਜੀ ਦਸਤਾਰ ਸਿਰ ਤੇ ਵੇ, ਉਹਨਾਂ ਨੇ ਚੋਲਾ ਖੱਫਣੀ ਰੂਪ ਪਾਇਆ ਹੈ। ਬਾਣੀ ਪੜ੍ਹਦਾ ਪੜ੍ਹਦੇ ਸਿੱਖ ਉਸ ਖੂਹ ਤੇ ਆ ਗਏ। ਉਹਨਾਂ ਨੇ ਭੋਗ ਪਾਇਆ ਸ਼ਬਦ ਦਾ ਤੇ ਆਵਾਜ਼ ਦੇ ਕੇ ਕਿਹਾ, ਕਾਕਾ ਤ੍ਰੇਹ ਲੱਗੀ, ਪਾਣੀ ਪਿਆ ਦੇਂਗਾ? ਉਹ ਕਹਿੰਦਾ ਖੂਹ ਤਾਂ ਗਿੜਦਾ ਨਹੀਂ, ਤੁਸੀਂ ਰੁਕ ਜਾਓ, ਮੈਂ ਥੱਲੇ ਉਤਰ ਕੇ ਟਿੰਡ ਖੋਲ ਲਿਆਉਣਾ ਵਾਂ, ਕਿਉਂਕਿ ਤੁਹਾਨੂੰ ਪਤਾ ਉਹਨਾਂ ਟਿੰਡਾਂ ਪਾਣੀ ਦੀਆਂ ਭਰੀਆਂ ਰਹਿੰਦੀਆਂ ਸਨ। ਉਹ ਥੱਲੇ ਉਤਰਿਆ, ਟਿੰਡ ਪਾਣੀ ਦੀ ਖੋਲ ਕੇ ਲੈ ਆਇਆ। ਜਦੋਂ ਪਿਆਣ ਲੱਗਾ, ਜਿਹੜਾ ਗੁਰਮੁਖ ਬਾਣੀ ਪੜ੍ਹਦਾ ਸੀ ਉਹਨੇ ਇੱਕ ਗੱਲ ਪੁੱਛ ਲਈ, ਕਹਿੰਦਾ ਤੁਸੀਂ ਕਿਸੇ ਨੂੰ ਮੰਨਦੇ ਵੀ ਹੋ? ਕਹਿੰਦਾ ਜੀ ਹਾਂ, ਹਿੰਦੂ, ਇਹ ਸ਼ਬਦ ਵਰਤੇ, ਅਸੀਂ ਸਰਵਰ ਨੂੰ ਮੰਨਦੇ ਹਾਂ। ਸਰਵਰ ਤੁਹਾਨੂੰ ਪਤਾ ਕਬਰਾਂ ਨੂੰ, ਸਰ ਸਖੀ ਸਰਵਰ ਦੀ ਪੂਜਾ ਬੜੀ ਹੁੰਦੀ ਸੀ, ਅੱਜ ਉਹ ਕਬਰਾਂ ਦਾ ਰੂਪ ਬਦਲ ਚੁੱਕਾ ਹੈ। ਮੈਂ ਖੈਰ, ਉਹਨਾਂ ਨੇ ਜਦੋਂ ਪਾਣੀ ਪਿਆਣ ਲੱਗਾ, ਕਹਿੰਦਾ ਅਸੀਂ ਸਰਵਰ ਨੂੰ ਮੰਨਦੇ ਹਾਂ ਜੀ। ਉਹ ਸਿੱਖ ਨੇ ਆਪਣੀ ਬੁੱਕ ਕੀਤੀ, ਕਹਿੰਦਾ ਰਹਿਣ ਦੇ, ਅਸੀਂ ਬੇਨੇਮਿਆਂ ਦੇ ਪਾਣੀ ਨਹੀਂ ਪੀਂਦੇ ਹੁੰਦੇ, ਤੂੰ ਬੇਨੇਮਾ ਹੈ। ਇਹਨਾਂ ਸ਼ਬਦ ਕਹਿੰਦਾ ਬੇਨੇਮਾ? ਕਹਿੰਦਾ ਨਾ ਨਾ, ਤੁਸੀਂ ਕਬਰਾਂ ਨੂੰ ਪੂਜਦੇ ਹੋ, ਜਿਹੋ ਨੇ ਪੂਜਦੇ ਹੋ ਇੱਕ ਦਿਨ ਕਬਰ ਬਣ ਜਾਂਦਾ ਸਰੀਰ। ਇਸੇ ਕਰਕੇ ਗੁਰੂ ਜੀ ਨੇ ਬਾਣੀ ਚ ਕਿਹਾ, ਕੋ ਬੁਤਾਨ ਕੋ ਪੂਜਤ ਹੈ ਪਸ਼, ਕੋ ਮਿਰਤਾਨ ਕੋ ਪੂਜਨ ਚਾਹੇ। ਜਿਹੜੇ ਇਹ ਆਉਣੇ ਨੇ ਸਵਈਏ, ਅਸੀਂ ਕਹਿੰਦੇ ਸ਼ਰਧਾ ਚਾਹੀਦੀ ਜੀ। ਮੇਰੀ ਇੱਕ ਬੇਨਤੀ ਹੈ, ਰੇਤ ਚਮਕਦੀ ਏ, ਕਮਲੀ ਅੰਨੀ ਸ਼ਰਧਾ ਨਾ ਰੱਖੀਏ। ਚਮਕਦੀ ਰੇਤ ਨੂੰ ਦੇਖ ਕੇ ਕਹੀਏ ਪਾਣੀ ਆਇਆ ਪਾਣੀ ਆਇਆ, ਸ਼ਰਧਾ ਚਾਹੀਦੀ ਏ। ਚਮਕਦੀ ਰੇਤ ਨੇ ਪਾਣੀ ਨਹੀਂ ਬਣਨਾ, ਪਾਣੀ ਉੱਤੇ ਸ਼ਰਧਾ ਚਾਹੀਦੀ ਹੈ। ਉਹਨੂੰ ਸਤਿਗੁਰਾਂ ਨੇ ਭਗਤੀ ਨਹੀਂ ਕਿਹਾ, ਉੱਥੇ ਸ਼ਬਦ ਵਰਤਿਆ ਕੂਰ ਕਿਰਿਆ ਉਰਜੋ ਸਭ ਹੀ ਜਗ। ਕੂਰ ਕਿਰਿਆ ਐਡਾ ਸ਼ਬਦ ਵਰਤਿਆ, ਝੂਠੀ ਕਿਰਿਆ, ਕੂੜੀ ਕਿਰਿਆ। ਉਹਨਾਂ ਕਿਹਾ ਸੀ ਬੇਨੇਮਿਆਂ ਦਾ ਪਾਣੀ ਨਹੀਂ ਪੀਂਦੇ। ਉਹ ਚਲੇ ਗਏ।
ਇਹ ਘਰ ਚਲਾ ਗਿਆ। ਇਹਦੀ ਮਾਂ ਨੇ ਦੇਖਿਆ ਵੀ ਇਹਦਾ ਚਿਹਰਾ, ਮੈਂ ਗੁਰਮੁਖੋ ਸੱਚੀ ਜਾਣ ਬੁੱਝ ਕੇ ਸਾਖੀ ਲੈਣਾ, ਦਿਲ ਤਾਂ ਕਰਦਾ ਸ਼ਬਦ ਵਿੱਚੋਂ ਹੀ, ਪਰ ਸਾਰੇ ਰਲ ਕੇ ਆਪਾਂ ਚੱਲ ਪਈਏ। ਮਾਂ ਨੇ ਦੇਖਿਆ, ਉਹਨੇ ਕਿਹਾ ਤੇਰਾ ਚਿਹਰਾ ਕਿਉਂ ਉਤਰਿਆ? ਕਹਿੰਦਾ ਮਾਂ ਅੱਜ ਖੁਸ਼ੀ ਵੀ ਬੜੀ ਤੇ ਉਦਾਸੀ ਬਹੁਤ ਹੈ। ਕਹਿੰਦੀ ਦੱਸ। ਕਹਿੰਦੀ ਪੰਜ ਛੇ ਸਰੀਰ ਆਇਆ ਆਦਮੀ, ਇੱਕ ਜਣਾ ਮੂੰਹ ਚੋਂ ਕੁਝ ਬੋਲਦਾ ਸੀ, ਸਮਝ ਕੋਈ ਨਹੀਂ ਪਈ, ਪਰ ਜਿੰਨਾ ਕੁ ਜਮਾ ਸਮਾਂ ਮੈਂ ਸੁਣਿਆ ਨਾ, ਮੇਰੇ ਅੰਦਰ ਕੋਈ ਖਿੱਚ ਪੈਂਦੀ ਸੀ, ਪਤਾ ਨਹੀਂ ਚੰਗਾ ਲੱਗਦਾ ਸੀ, ਬੜਾ ਬਹੁਤ ਚੰਗਾ ਲੱਗਾ। ਉਹਨਾਂ ਪਾਣੀ ਮੰਗਿਆ, ਮੈਂ ਖੂਹ 'ਚ ਥੱਲੇ ਉਤਰ ਕੇ ਟਿੰਡ ਖੋਲ ਕੇ ਲਿਆਂਦੀ। ਜਦੋਂ ਪਾਣੀ ਪਿਆਣ ਲੱਗਾ ਤੇ ਜਿਹੜਾ ਬੋਲਦਾ ਸੀ ਉਹਨੇ ਕਿਹਾ ਉਹ ਤੂੰ ਮੰਨਣਾ ਕਿਹਨੂੰ ਹੈ, ਤੁਸੀਂ ਮੰਨਦੇ ਕਿਹਨੂੰ? ਮੈਂ ਕਿਹਾ ਜੀ ਸਰਵਰ ਨੂੰ। ਅੱਗੋਂ ਕਹਿੰਦਾ ਸੀ ਬੇਨੇਮਿਆਂ ਦਾ ਪਾਣੀ ਨਹੀਂ ਪੀਂਦੇ ਹੁੰਦੇ। ਬੇਨੇਮੇ ਉਦੋਂ ਕਹਿੰਦੇ ਸਨ ਜੀ ਤੁਹਾਡਾ ਨੇਮ ਕੀ, ਹਿੰਦੂ ਘਰ ਹੋ ਕੇ ਤੂੰ ਕਬਰਾਂ ਪੂਜੀ ਜਾਂਦਾ। ਮਾਂ ਦੀਆਂ ਅੱਖਾਂ ਭਰ ਆਈਆਂ। ਉਹਨੇ ਕਿਹਾ ਪੁੱਤ ਗੁੱਸੇ ਤੇ ਨਹੀਂ ਬੋਲੇ? ਕਹਿੰਦਾ ਨਹੀਂ ਮਾਂ, ਜਿੰਨਾ ਵੀ ਬੋਲੇ ਉਹਨਾਂ ਨੇ ਬੇਨੇਮਾ ਕਿਹਾ ਤਾਂ ਵੀ ਮੈਨੂੰ ਧੂਹ ਪੈ ਗਈ। ਉਹ ਅੱਖਾਂ ਭਰ ਕੇ ਕਹਿੰਦੀ ਬਿਲਕੁਲ ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣਗੇ, ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣਗੇ, ਬਾਣੀ ਉਹੀ ਪੜ੍ਹਦੇ ਆ। ਕਹਿੰਦਾ ਮਾਂ ਸਾਦੇ ਸਨ। ਕਹਿੰਦੀ ਪੁੱਤ ਤੈਨੂੰ ਸੱਚ ਦੱਸਾਂ, ਮੈਂ ਸਿੱਖਾਂ ਘਰ ਪਲੀ ਸਾਂ, ਵਿਆਹੀ ਸਰਵੀਅਰ ਸਰਵਰੀਆਂ ਲਗਾਈਆਂ, ਮੈਨੂੰ ਲੱਗਦਾ ਮੇਰੇ ਕਿਤੇ ਭਾਗ ਜਾਗ ਪਏ ਜਿਹੜੇ ਸਿੱਖੀ ਵਾਲੇ ਨੇ। ਕਹਿੰਦੇ ਬੋਲੇ ਕੀ ਸਨ? ਕਹਿੰਦਾ ਪਤਾ ਨਹੀਂ ਕੀ ਬੋਲਦੇ ਸਨ, ਪਰ ਠੰਡ ਪੈ ਗਈ। ਕਹਿੰਦਾ ਮਾਂ ਅਸੀਂ ਬੇਨੇਮੇ ਹਟ ਸਕਨੇ ਹਾਂ? ਕਹਿੰਦੀ ਹਾਂ, ਗੁਰੂ ਨਾਨਕ ਸਾਹਿਬ ਦੇ ਸਿੱਖ ਬਣ ਜਾਓ। ਸੱਚੀ ਤੁਹਾਨੂੰ ਦੱਸਾਂ, ਇਸ ਬੰਦੇ ਦੇ ਘਰ ਰੋਟੀ ਵੀ ਨਹੀਂ ਸੀ ਚੱਲਦੀ, ਬਾਪ ਦੀ ਮੌਤ ਹੋ ਚੁੱਕੀ। ਕਹਿੰਦੇ ਮਾਂ ਫਿਰ ਸਤਿਗੁਰੂ? ਕਹਿੰਦੇ ਪੁੱਤ ਭਾਵਨਾ ਬਣਾ ਕੇ ਕਿਤੇ ਵੀ ਆਵਾਜ਼ ਮਾਰੀਏ ਨਾ, ਗੁਰੂ ਨਾਨਕ ਸਾਹਿਬ ਦੀ ਜੋਤ ਉੱਥੇ ਜ਼ਰੂਰ ਪਹੁੰਚਦੀ। ਕਹਿੰਦੇ ਸਾਡੇ ਕੋਲ ਵੀ ਆ ਜਾਣਗੇ? ਕਹਿੰਦੇ ਨੇ ਬਿਲਕੁਲ। ਬਸ ਮਾਂ ਤੇ ਪੁੱਤ ਦੀ, ਉਹਨੂੰ ਸੱਟ ਵੱਜੀ ਸੀ, ਮਾਂ ਕੋਲ ਪਹਿਲਾਂ ਬਾਣੀ ਸੀ। ਬਸ ਇਉਂ ਸਮਝੋ ਕਿ ਜਿਹੜਾ ਅੰਦਰ ਭਰਿਆ ਪਿਆ ਸੀ ਨਾ ਅੰਦਰ ਬੰਦਗੀ ਦਾ, ਉਹ ਹੁਣ ਇੱਕੋ ਦਮ ਜਿਵੇਂ ਪਾਣੀ ਪਾੜ ਕੇ ਧਰਤੀ ਨੂੰ ਕੜ ਪਾੜ ਕੇ ਬਾਹਰ ਨਿਕਲਦਾ, ਮਾਂ ਦੇ ਅੰਦਰ ਉਹ ਸ਼ਬਦ ਬਾਹਰ ਨਿਕਲ ਆਇਆ। ਮੈਂ ਤਾਂ ਹੀ ਕਹਿਣਾ, ਗੁਰੂ ਕਿਸੇ ਦੀ ਬਾਂਹ ਪਕੜ ਲੈ, ਸਮਾਂ ਲੱਗ ਸਕਦਾ ਪਰ ਗੁਰੂ ਕਦੀ ਬਾਂਹ ਨਹੀਂ ਛੱਡਦੇ, ਭੱਜ ਵੀ ਜਾਏ ਬੰਦਾ। ਉਹਨੇ ਕਿਹਾ ਇੱਕ ਕੰਮ ਕਰ, ਤੂੰ ਯਾਦ ਕਰ। ਕਹਿੰਦਾ ਯਾਦ ਕੀ? ਕਹਿੰਦੀ ਜਿਹੜਾ ਤੂੰ ਸੁਣਿਆ ਉਹਨੂੰ ਚੇਤੇ ਕਰ, ਜਿਹੜੀ ਤੈਨੂੰ ਖਿੱਚ ਪਈ ਏ। ਵੇਖੋ ਮਾਂ ਦੇ, ਕਹਿੰਦੀ ਪੁੱਤ ਉਹ ਖਿੱਚ ਚਿੰਗਾੜੀ ਲੱਗ ਗਈ ਏ, ਜਿਉਂ-ਜਿਉਂ ਤੂੰ ਉਸ ਨੂੰ ਯਾਦ ਕਰੇਗਾ, ਸਿੱਖ ਨੂੰ ਯਾਦ ਕਰੇਗਾ, ਕੰਨਾਂ 'ਚ ਤੇਰੇ ਭਾਵੇਂ ਤੈਨੂੰ ਸ਼ਬਦ ਦੀ ਸਮਝ ਨਹੀਂ, ਪਰ ਮਹਿਸੂਸ ਤਾਂ ਹੋਇਆ ਨਾ, ਉਸ ਮਹਿਸੂਸ ਹੋਏ ਨੂੰ ਵਾਰ-ਵਾਰ ਚੇਤੇ ਕਰ।
ਮੈਨੂੰ ਯਾਦ ਹੈ ਗੁਰੂ ਸਾਹਿਬ ਜ਼ਰੂਰ ਆਉਣਗੇ। ਕਹਿੰਦਾ, ਮਾਂ, ਆਪਣੇ ਘਰ ਤਾਂ ਕੁਝ ਹੈ ਹੀ ਨਹੀਂ ਦੇਣ ਨੂੰ। ਕਹਿੰਦੀ, ਪੁੱਤ, ਉਹਨਾਂ ਨੂੰ ਸਿੱਖ ਪੰਜ ਦਾਤਨਾਂ ਵੀ ਭੇਟ ਕਰ ਦਿੰਦੇ ਆ। ਪਹਿਲਾਂ ਤੁਹਾਨੂੰ ਪਤਾ ਹੋਣਾ, ਗਰੀਬ ਪੰਜ ਦਾਤਨਾਂ ਬਣਾ ਕੇ ਲੈ ਜਾਂਦੇ ਸਨ, ਕੋਈ ਟਕਾ ਵੀ ਦੇ ਦਿੰਦਾ। ਬੱਚੇ ਦੇ ਅੰਦਰ ਮਾਂ ਨੇ ਜਾਗ ਲਾ ਦਿੱਤੀ। ਉਹਨੇ ਕਿਹਾ, ਫਿਰ ਮਾਂ, ਜਿਹੜਾ ਇੱਕ ਰੁਪਈਆ ਆਪਾਂ ਇਕੱਠਾ ਕੀਤਾ ਉਹ ਦੇ ਦੇ, ਤੇ ਇੱਕ ਗੁੜ ਦੀ ਰੋੜੀ ਦੇ ਦੇ ਜਿਹੜਾ ਘਰ ਪਿਆ ਹੈ। ਮੈਨੂੰ ਯਕੀਨ ਹੈ ਸਤਿਗੁਰੂ ਆਉਣਗੇ ਤੇ ਮੈਂ ਭੇਟਾ ਰੱਖਾਂਗਾ। ਗੁਰਮੁਖੋ, ਉਸ ਬੱਚੇ ਨੇ ਉਸ ਦਿਨ ਆਪਣੀ ਚਾਦਰ ਦੇ ਪੱਲੇ ਨਾਲ ਗੁੜ ਬੰਨ੍ਹ ਲਿਆ, ਟਕਾ ਆਪਣੀ ਜੇਬ 'ਚ ਪਾ ਲਿਆ। ਪਰ ਇੱਕੋ ਵੇਖੋ, ਕੋਈ ਉਹ ਸ਼ਬਦ ਨਹੀਂ ਜਪ ਰਿਹਾ ਜੀ। ਮੇਰੀ ਫਿਰ ਬੇਨਤੀ ਸੁਣਿਓ, ਉਹ ਕਿਹੜੀ ਖਿੱਚ ਹੈ ਜਿਹੜੀ ਉਹਨੂੰ ਆਪਣੇ ਵੱਲ, ਆਪਣੇ ਵਾਲੇ ਪਾਸੇ ਧੂਹ ਪਾਉਂਦੀ ਪਈ ਹੈ? ਨਦੀ ਦੌੜਦੀ ਪਹਾੜ ਤੋਂ ਚੱਲਦੀ ਏ, ਸਮੁੰਦਰ ਦੇਖਿਆ ਤੇ ਨਹੀਂ ਨਾ, ਪਰ ਕੋਈ ਖਿੱਚ ਅਦ੍ਰਿਸ਼ਟ ਨੂੰ ਆਪਣੇ ਵੱਲ ਖਿੱਚੀ ਆ ਰਹੀ ਹੈ।